ਖੰਡਰ ਬਣੀਆਂ ਸਰਕਾਰੀ ਇਮਾਰਤਾਂ ਬਣੀਆਂ ਨਸ਼ੇੜੀਆਂ ਦਾ ਅੱਡਾ। ਦਵਾਈ ਲੈਣ ਦੇ ਲਈ ਆਏ ਵਿਅਕਤੀ ਦੇ ਕੋਲੋਂ ਖੰਡਰ ਦੀ ਇਮਾਰਤ 'ਚ ਲਿਜਾ ਕੇ 7000 ਦੀ ਕੀਤੀ ਲੁੱਟ। ਵਿਅਕਤੀ ਪਹਿਲਾਂ ਹੀ ਆ ਬੀਪੀ ਦਾ ਮਰੀਜ਼। ਜੀ ਹਾਂ, ਦੱਸ ਦਈਏ ਕਿ ਮਾਮਲਾ ਬਠਿੰਡਾ ਤੋਂ ਉਸ ਵੇਲੇ ਸਾਹਮਣੇ ਆਇਆ ਜਦੋਂ ਇੱਕ ਵਿਅਕਤੀ ਆਪਣੀ ਦਵਾਈ ਲੈਣ ਦੇ ਵਾਸਤੇ ਹਸਪਤਾਲ ਆਉਂਦਾ ਤੇ ਦਵਾਈ ਲੈ ਕੇ ਜਦੋਂ ਵਾਪਿਸ ਆਇਆ ਤਾਂ ਜਿਹੜੀਆਂ ਇੱਥੇ ਇਮਾਰਤਾਂ ਨਸ਼ੇੜੀਆਂ ਦਾ ਅੱਡਾ ਬਣ ਚੁੱਕੀਆਂ ਨੇ, ਇੱਥੇ ਨਸ਼ੇੜੀਆਂ ਦੇ ਵੱਲੋਂ ਇਸ ਵਿਅਕਤੀ ਨੂੰ ਸ਼ਿਕਾਰ ਬਣਾਉਂਦੇ ਹੋਏ ਇਸ ਤੋਂ 7000 ਰੁਪਇਆ ਲੁੱਟ ਕੇ ਫਰਾਰ ਹੋ ਗਏ, ਜਿਹਦੀ ਜਾਣਕਾਰੀ ਇਸ ਪੀੜਤ ਵਿਅਕਤੀ ਨੇ ਦੱਸੀ ਹੈ ਕਿ ਕਿਵੇਂ ਉਸ ਦੇ ਨਾਲ ਇਹ ਲੁੱਟ ਹੋਈ ਹੈ।
ਕਿੱਥੋਂ ਆਏ ਹੋ ਤੁਸੀਂ?
ਜਾਖਲ ਤੋਂ ਆਇਆ ਸੀ ਮੈਂ ਤਾਂ ਜੀ।
ਜਾਖਲ ਤੋਂ, ਹਰਿਆਣੇ ਤੋਂ।
ਹਾਂਜੀ ਹਾਂਜੀ ਹਾਂਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਗੁਰਦੀਪ ਆ ਜੀ।
ਅੱਛਾ, ਜੇ ਗੱਲ ਕੀਤੀ ਜਾਵੇ ਇਹ ਕਿਹੜਾ ਰੋਡ ਕਿਹੜਾ ਹੈਗਾ?
ਮੈਨੂੰ ਤਾਂ ਕੀ ਪਤਾ ਜੀ ਹੁਣ ਕਿਹੜਾ
ਆਹੀ ਆ ਬਾਈ। ਨਹੀਂ ਨਹੀਂ,
ਕਿ ਕਿੰਨੇ ਬੰਦੇ ਸੀ? ਕੀ
ਇਕੱਲੇ ਹੀ ਸੀਗਾ। ਮੈਨੂੰ ਕਹਿੰਦਾ ਬਾਈ ਉਰੇ ਹੀ ਉਰੇ ਖੜਿਆ ਸੀ, ਮੈਂ ਇਧਰੋਂ ਆਉਂਦਾ ਸੀਗਾ।
ਹਾਂ,
ਮੈਨੂੰ ਕਹਿੰਦਾ ਬਾਈ ਦੇਖੀ ਯਾਰ ਮੁੰਡੇ ਨੂੰ ਪਤਾ ਨਹੀਂ ਕੀ ਹੋ ਗਿਆ। ਕਹਿੰਦਾ ਮੈਂ ਕਿਹਾ ਲੈ ਚੱਲ, ਮੈਂ ਸਿੱਧਾ ਕੋਈ
ਨਹੀਂ, ਜਿਨ੍ਹਾਂ ਨੇ ਲੁੱਟ ਖੋਹ ਕੀਤੀ ਹੈ ਉਹ ਕਿੰਨੇ ਜਣੇ ਸੀ?
ਇਕੱਲੇ ਮੁੰਡਾ ਸੀ ਬਈ ਯਾਰ।
ਕੱਲਾ ਹੀ ਮੁੰਡਾ ਸੀ?
ਕੱਲਾ ਜਾਣੀ ਰੱਖੋ ਕੇ ਲੈ ਕੇ
ਹਾਂ, ਇਕੱਲੇ ਲੈ ਗਿਆ ਬਈ, ਮੈਂ ਤਾਂ ਬੌਂਦਲ ਗਿਆ ਯਾਰ ਆਪ।
ਅੱਛਾ,
ਕੋਈ ਚੀਜ਼ ਚੂਜ਼ ਸੰਘਾਈ ਹੈ ਤੁਹਾਨੂੰ?
ਭਾਈ ਮੈਨੂੰ ਤਾਂ ਕੁਛ ਨਹੀਂ ਪਤਾ ਲੱਗਿਆ ਜੀ, ਝੂਠ ਮਾਰਾਂ।
ਕਾਹਤੇ ਸੀ ਤੁਸੀਂ?
ਮੈਂ ਤਾਂ ਤੁਰਕੀ ਹਸਪਤਾਲ ਚੋਂ ਆਉਣ ਲੱਗ ਰਿਹਾ ਸੀਗਾ ਜੀ।
ਤੁਰ ਕੇ ਆਏ ਉਹ ਨਾਲ ਕਾਹਤੇ, ਉਹ ਕਾਹਤੇ ਸੀ?
ਉਹ ਤੁਰ ਕੇ ਆਉਣ ਸੀਗਾ।
ਬਾਈ 10 ਦਿਨ ਪਹਿਲਾਂ ਵੀ ਖੋਹ ਕੇ ਲੈ ਗਏ ਸੀਗੇ।
ਪਹਿਲਾਂ ਉਹਦੇ ਵੀ ਉਹਦੇ ਉਹ ਕਮਰੇ 'ਚ ਉਹ ਜਿੱਥੇ ਬਾਈ ਖੜਾ। ਤੁਸੀਂ ਦਵਾਈ ਲੈਣ ਆਏ ਸੀ?
ਹਾਂ
ਕੀ ਨਾਮ ਆ ਬਾਈ ਆਪਣਾ?
ਹਾਂ, ਜਿੰਦਰਾ ਹਸਪਤਾਲ। ਗੁਰਦੀਪ ਆ ਬਈ।
ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ?
ਮਾਰਿਆ
ਆ ਹੁਣੀ ਬਈ।
ਇੱਕ ਮਿੰਟ ਹੀ ਹੋਇਆ ਇੱਥੇ।
ਤੇ ਕਿਵੇਂ ਬੁਲਾਇਆ ਕਿਵੇਂ ਤੁਹਾਨੂੰ?
ਹਾਂ ਹਾਂ। ਮੈਨੂੰ ਕਹਿੰਦਾ ਬਾਈ ਉਰੇ ਹੀ ਯਾਰ, ਕਹਿੰਦੇ ਦੇਖੀ ਮੁੰਡੇ ਨੂੰ ਪਤਾ ਨਹੀਂ ਕੀ ਹੋ ਗਿਆ। ਕਹਿੰਦਾ
ਹੂੰ
ਹਾਂ
ਮੈਂ ਕਿਹਾ ਲੈ ਚੱਲ ਆ ਮਾਲਕ ਤੇ ਡਿੱਗ ਡੁੱਗ ਪਿਆ ਹੋਣਾ। ਮੈਂ ਕਿਹਾ ਲੈ ਯਾਰ, ਕਹਿੰਦਾ ਮੈਂ ਤਾਂ ਇਸਕੋ ਝਵੱਟ ਮਾਰ ਕੇ
ਹੂੰ ਤੇ ਫਿਰ ਉਹ ਜੇ ਗਿਆ ਕਿਵੇਂ? ਪੈਸੇ ਖੋ
ਪੈਸੇ ਖੋ ਕੇ ਮੇਰੇ ਰਿਸ਼ਤਾ ਲੈ ਕੇ ਮਗਰ ਪੈ ਗਿਆ, ਆਈਂ ਭੱਜ ਗਿਆ।
ਆਈ ਆਈ
ਨਹੀਂ, ਤੁਹਾਡੇ ਤੋਂ ਮੰਗੇ ਸੀ ਜਾਂ ਖੁੱਲ?
ਨਾ ਨਾ, ਮੈਂ ਤਾਂ ਕੁਛ ਨਹੀਂ ਮੰਗਿਆ ਹੈਗਾ।
ਹਾਂ
ਉਹਨੇ ਖੁਲਾਸ ਮੇਰੇ ਜੇਬ 'ਚ ਸੀ, ਖੁਲਾ ਤਾਂ ਐਂ ਹੱਥ ਮਾਰੇ ਕੋ ਲੱਗਦਾ ਖਿੱਚ ਕੇ ਹੀ ਲੈ
ਹਾਂ,
ਵੀਰੇ
ਗਿਆ
ਤੇ ਭੱਜਿਆ ਕਿਵੇਂ ਫਿਰ ਉਹ?
ਹੈ ਜੀ।
ਕਿਸ ਵਹੀਕਲ ਵੁਕਲ ਤੇ ਸੀ?
ਬਈ ਤੁਰਕੀ ਸੀਗਾ।
ਲਾਈਟਾਂ ਤੇ ਲਾਈਟਾਂ ਕੋਲੇ ਆ ਜਾਓ।
ਬਾਈ ਉਹਨਾਂ ਦਾ ਰੋਜ਼ ਦਾ ਕੰਮ ਹੈ ਵੀਰ।
ਸਥਾਨਕ ਲੋਕ ਅਤੇ ਆਟੋ ਰਿਕਸ਼ਾ ਚਾਲਕ ਨੇ ਦੱਸਿਆ ਕਿ ਇੱਥੇ ਪਹਿਲਾਂ ਵੀ ਅਕਸਰ ਨਸ਼ੇੜੀ ਆਪਣੇ ਨਸ਼ੇ ਕਰਨ ਦੇ ਲਈ ਇਹਨਾਂ ਇਮਾਰਤਾਂ ਦੇ ਵਿੱਚ ਪਨਾਹ ਲੈਂਦੇ ਨੇ ਤੇ ਆਉਂਦੇ ਜਾਂਦੇ ਲੋਕਾਂ ਨੂੰ ਇਸ ਤਰੀਕੇ ਦਾ ਸ਼ਿਕਾਰ ਬਣਾਉਂਦੇ ਨੇ।
ਮੈਂ ਆਟੋ ਚਲਾਨਾ, ਮੈਂ ਪਹਿਲਾਂ ਵੀ ਮਤਲਬ ਇੱਕ ਬੰਦਾ ਵਿਚਾਰਾ ਰੋਂਦਾ ਰੋਂਦਾ ਆਇਆ ਬੱਸ ਸਟੈਂਡ ਤੇ, ਤੇ ਉਹ ਬਜ਼ੁਰਗ ਸੀਗਾ, ਬਾਈ ਵੀ ਸੀਗਾ ਸਾਡੇ ਨਾਲ।
ਹੂੰ ਹੂੰ
ਅਸੀਂ ਫਿਰ ਥਾਣੇ ਲੈ ਕੇ ਗਏ ਉਹਨੂੰ, ਉਹ ਕਹਿੰਦਾ ਮੈਂ ਪਛਾਣ ਲਊਂਗਾ ਬੰਦੇ ਨੂੰ, ਤੇ ਨਾਮ ਕੀ ਹੈ, ਇਹਨਾਂ ਦੀ ਗੈਂਗ ਹੈ, ਇੱਥੇ ਫਿਰਦੇ ਰਹਿੰਦੇ ਆ। ਜਦੋਂ ਦੇਖਿਆ ਵੀ ਕੋਈ ਨਹੀਂ ਹੈਗਾ, ਬੰਦੇ ਨੂੰ ਲੈ ਜਾਂਦੇ ਟੋਪੀ ਪਾ ਕੇ ਅੰਦਰ ਤੇ ਲੁੱਟ ਖੋਹ ਕਰਕੇ ਚਲੋ ਜੀ।
ਹੂੰ
ਇਸ ਜਗ੍ਹਾ 'ਚ ਹੀ ਲੱਗੇ ਜਾਂਦੇ
ਅੱਛਾ, ਇੱਥੇ ਥਾਣਾ ਨਜ਼ਦੀਕ ਹੀ ਹੈ ਇੱਥੇ।
ਹਾਂ, ਇੱਕ ਥਾਣਾ ਨਜ਼ਦੀਕ ਆ, ਮੈਂ 112 ਨੰਬਰ ਤੇ ਕਾਲ ਵੀ ਲਾਈ ਸੀ ਉਸ ਦਿਨ, ਤੇ 2 PCR ਵਾਲੇ ਆਏ, 2 ਇੱਕ ਆਏ, ਤੇ ਉਸ ਤੋਂ ਬਾਅਦ 2 ਬੰਦੇ ਹੋਰ ਫੜੇ ਇੱਥੋਂ, ਉਹ ਵੀ ਚਿੱਟਾ ਚੁੱਟਾ ਲਾ ਕੇ ਨਿਕਲੇ ਸੀਗੇ।
ਹਾਂ, ਖੜੀ ਇੱਕ ਮਿੰਟ ਉਹਦਾ। Okay okay.
ਉੱਥੇ ਪੂਰੇ ਘਟਨਾਕ੍ਰਮ ਤੋਂ ਬਾਅਦ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਪੁਲਿਸ ਮੌਕੇ ਤੇ ਪਹੁੰਚੀ, ਉਹਨਾਂ ਦੇ ਵੱਲੋਂ ਕਾਰਵਾਈ ਕਰਨ ਦਾ ਭਰੋਸਾ ਦਿੱਤਾ।
ਇੱਕ ਸਾਨੂੰ ਪ੍ਰੀਲਿਮਿਨਰੀ ਹਜੇ ਇੱਕ ਇਨਫੋਰਮੇਸ਼ਨ ਮਿਲੀ ਹੈ ਵੀ ਜਲੇਬੀ ਚੌਂਕ ਦੇ ਨੇੜੇ ਕੋਈ ਬੰਦਾ ਦਵਾਈ ਲੈਣ ਆਇਆ ਸੀ ਤੇ ਉਹਦੇ ਨਾਲ ਕੋਈ ਜਿਹੜਾ ਸਨੈਚਿੰਗ ਵਗੈਰਾ ਹੋਈ ਹੈ। ਅਸੀਂ ਇਹਦੀ ਜਿਹੜੀ ਹੈਗੀ ਆ ਪੜਤਾਲ ਕਰ ਰਹੇ ਹਾਂ ਤੇ ਵੈਰੀਫਾਈ ਕਰ ਰਹੇ ਹਾਂ ਫੈਕਟਸ ਨੂੰ, ਤੇ ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਵੇਗੀ।
ਕਿੰਨੇ ਵਿਅਕਤੀ ਸੀ, ਕੁਛ ਪਤਾ ਲੱਗਿਆ ਜੀ?
ਇਹ ਹਜੇ ਪ੍ਰੀਲਿਮਿਨਰੀ ਇਨਫੋਰਮੇਸ਼ਨ ਆਈ ਹੈ ਤੇ ਸਾਡੇ ਕੋਲੇ ਹਜੇ ਕੋਈ ਕੰਪਲੇਨੈਂਟ ਬਾਰੇ ਇਨਫੋਰਮੇਸ਼ਨ ਨਹੀਂ ਆਈ ਸੀ, ਤੇ ਉਹਦੇ ਜਿਹੜੀ ਅਸੀਂ ਵੈਰੀਫਾਈ ਕਰਕੇ ਤੇ ਅਗਲੀ ਕਾਰਵਾਈ ਅਮਲ ਚ ਲਿਆਵਾਂਗੇ।
ਦੱਸਿਆ ਜਾ ਰਿਹਾ ਜਿਹੜੀ ਬਾਈਟ ਦਿੱਤੀ ਆ ਵੀ ਉਹ ਜਿਹੜੀਆਂ ਕੋਠੀਆਂ ਖਾਲੀ ਪਈਆਂ ਸਰਕਾਰੀ, ਉਹਨਾਂ ਦੇ ਅੰਦਰ ਲੈ ਗਿਆ ਸੀ। ਉਹਦੀ ਕੋਈ ਪੜਤਾਲ ਕੀਤੀ ਅੰਦਰ ਕੋਈ ਨਹੀਂ ਗਿਆ?
ਅਸੀਂ ਉਹੀ ਇਹ ਜਿਹੜਾ ਹੈਗਾ ਸਾਨੂੰ ਹਜੇ ਪ੍ਰੀਲਿਮਿਨਰੀ ਇਨਫੋਰਮੇਸ਼ਨ ਆਈ ਸੀ ਤੇ ਜੋ ਵੀ ਬਣਦੀ ਹੈਗੀ ਹੈ ਕਾਰਵਾਈ, ਫੈਕਟਸ ਨੂੰ ਜਿਹੜਾ ਚੈੱਕ ਕਰਕੇ ਤੇ ਉਹਦੇ ਮੁਤਾਬਕ ਜਿਹੜੀ ਸਖਤ ਸਖਤ ਕਾਰਵਾਈ ਅਮਲ 'ਚ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਸ਼ਾ ਵੱਡੇ ਪੱਧਰ ਤੇ ਫੈਲਦਾ ਜਾ ਰਿਹਾ। ਹਾਲਾਂਕਿ ਸਰਕਾਰਾਂ ਦੇ ਵੱਲੋਂ ਅੱਡੀ ਚੋਟੀ ਦਾ ਜ਼ੋਰ ਲਗਾਇਆ ਜਾ ਰਿਹਾ, ਪਰ ਨਸ਼ੇੜੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ ਤੇ ਨਸ਼ੇ ਦੀ ਪੂਰਤੀ ਵਾਸਤੇ ਲੋਕਾਂ ਨਾਲ ਲੁੱਟਾਂ ਕਰ ਰਹੇ ਨੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।